ਸ਼੍ਰੀਨਗਰ ਦੇ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੁੰਦਾ ਹੈ, ਜਿਸ ਦੇ ਵਿੱਚ ਬੇਕਸੂਰ ਟੂਰਿਸਟਾਂ ਦੀ ਜਾਨ ਜਾਂਦੀ ਹੈ, ਬੇਕਸੂਰ ਸੈਲਾਨੀਆਂ ਦੀ ਜਾਨ ਜਾਂਦੀ ਹੈ। ਦੱਸ ਦਈਏ ਕਿ ਇਹਨਾਂ ਟੂਰਿਸਟਾਂ ਨੂੰ ਉਹਨਾਂ ਦਾ ਧਰਮ ਪੁੱਛ ਕੇ ਮਾਰਿਆ ਗਿਆ। ਜਿਹਨੇ ਜਿਹਨੇ ਹਿੰਦੂ ਕਿਹਾ, ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਦੱਸ ਦਈਏ ਕਿ ਜਿੱਥੇ ਉਹਨਾਂ ਹਿੰਦੂ ਟੂਰਿਸਟਾਂ ਦੀ ਮੌਤ ਹੋਈ ਹੈ, ਉੱਥੇ ਹੀ ਇੱਕ ਮੁਸਲਮਾਨ ਦੀ ਵੀ ਮੌਤ ਹੋਈ ਹੈ। ਦੱਸ ਦਈਏ ਕਿ ਉਹ ਮੁਸਲਮਾਨ ਆਦਿਲ ਹੁਸੈਨ ਹੈ, ਜਿਹੜਾ ਉੱਥੇ ਘੋੜਸਵਾਰੀ ਦਾ ਕੰਮ ਕਰਦਾ ਸੀ, ਜਿਹੜਾ ਪਹਿਲਗਾਮ ਦੇ ਵਿੱਚ ਗਏ ਸੈਲਾਨੀਆਂ ਨੂੰ ਘੋੜੇ ਤੇ ਘੁਮਾਉਂਦਾ ਸੀ।
बहुत दुख है, क्या करें। यही कमाने वाला भी यही था, बेटा भी यही था, अच्छा भी था, जवान भी था। दुख है इसका तो क्या करें। ये कल यहाँ सुबह आठ बजे से चला गया घोड़ों के साथ। घोड़े उधर जो मालिक थे वो उधर ही बैठते हैं और जो यहाँ से मजदूर जाते हैं इनको दो तीन सौ रुपया देते हैं एक फेरे का। तो जब ये ऊपर जाते हैं वो कल फिर वो वहाँ से गया, फिर फेरा लेके ऊपर गया और उधर से ये वाका हो गया।
यही था बड़ा भाई, यही कमाता था, इसके बिना और कोई नहीं है। वो छोटे भाई हैं, बहन है, तीन बहनें हैं। माँ बाप एक ही सहारा था। ये माँ बाप को कमा के देता था, बहन भाइयों को कमा के देता था, इसके बिना कोई नहीं है हमारा।
लेकिन आपके भाई ने एक मिसाल कायम की, बहादुर।
उसने उन टूरिस्टों को बचाने की बहुत कोशिश की थी, तो वो खुद चले गए।
ਦੱਸ ਦਈਏ ਕਿ ਉਸ ਦੇ ਵੱਲੋਂ ਜਿਹੜੇ ਅੱਤਵਾਦੀ ਨੇ ਉਹਨਾਂ ਦੇ ਨਾਲ ਹੱਥੋਂ-ਪਾਈ ਕੀਤੀ ਜਾਂਦੀ ਆ, ਉਹਨਾਂ ਦੀ ਰਫਲ ਤੱਕ ਖੋਹ ਲਈ ਜਾਂਦੀ ਆ। ਉਸ ਦੇ ਵੱਲੋਂ ਕਿਹਾ ਜਾਂਦਾ ਕਿ ਇਹ ਜਿਹੜੇ ਸੈਲਾਨੀ ਨੇ ਸਾਡੇ ਮਹਿਮਾਨ ਨੇ, ਅਸੀਂ ਇਹਨਾਂ ਨੂੰ ਕੁਝ ਨਹੀਂ ਹੋਣ ਦੇਵਾਂਗੇ। ਤਾਂ ਉਹ ਸੈਲਾਨੀਆਂ ਦੀ ਜਾਨ ਬਚਾਉਂਦਾ ਬਚਾਉਂਦਾ ਖੁਦ ਆਪਣੀ ਜਾਨ ਤੋਂ ਹੱਥ ਧੋ ਬੈਠਦਾ ਹੈ।
वो अगर चाहते तो वो जान भी तो बचा सकते थे, क्योंकि वहाँ पे खुला एरिया था। लेकिन जिस वक्त उन्होंने ये देखा तो ना बर्दाश्त हुआ, क्योंकि ये नाकाबिले बर्दाश्त था। या वहाँ पे जब ताबड़तोड़ फायरिंग हुई तो अगर यहाँ पे पटाखे बच्चे फोड़ते हैं तो हर कोई सहम जाता है, फिर उन फायरिंग के अंदर इस तरीके से मतलब करना वो एक बड़ी बात है।
ਦੱਸ ਦਈਏ ਕਿ ਜਿੱਥੇ ਉਸ ਦੀਆਂ ਅੰਤਿਮ ਰਸਮਾਂ ਦੇ ਵਿੱਚ ਪੂਰਾ ਇਲਾਕਾ ਉਮੜ ਕੇ ਪਹੁੰਚਿਆ, ਉੱਥੇ ਹੀ ਮੁੱਖ ਮੰਤਰੀ ਉਮਰ ਅਬਦੁੱਲਾ ਨੇ ਵੀ ਉਸ ਦੀ ਕੁਰਬਾਨੀ ਨੂੰ ਸਲਾਮ ਕੀਤਾ।
सुनने में आया है कि इनकी मौत ऐसे नहीं हुई, ये बहादुरी का सबूत दिखा रहे थे। वहाँ लोकल सुनने में आया है कि ये एक शख्स थे जिन्होंने हमले को रोकने की कोशिश की और जिन्होंने शायद बंदूक छीनने की भी कोशिश की और तभी जाके इनको निशाना बनाया गया। इस ख़ानदान का हमें ख्याल रखना होगा, इनकी मदद करनी होगी और मैं यहाँ इन सबको यकीन दिलाने आया हूँ कि इस मौके पे हुकूमत इनके साथ खड़ी है और जितना हम इनके लिए कर सकेंगे, हम कर लेंगे।
ਦੱਸ ਦਈਏ ਕਿ ਉਹ ਘਰ ਦੇ ਵਿੱਚ ਇਕੱਲਾ ਕਮਾਉਣ ਵਾਲਾ ਸੀ। ਉਹ ਸਭ ਤੋਂ ਜਿਹੜਾ ਛੋਟਾ, ਸਾਰੇ ਛੋਟੇ ਭਾਈਆਂ ਦੇ ਵਿੱਚੋਂ ਸਭ ਤੋਂ ਛੋਟਾ ਸੀਗਾ। ਦੱਸ ਦਈਏ ਕਿ ਉਹ ਅੱਠ ਵਜੇ ਦੇ ਕਰੀਬ ਜਦੋਂ ਇਹ ਘਟਨਾ ਹੁੰਦੀ ਹੈ, ਮੰਗਲਵਾਰ ਦਾ ਦਿਨ ਸੀ, ਤਾਂ ਅੱਠ ਵਜੇ ਜਿਹੜਾ ਉਹ ਉਹ ਘੋੜਿਆਂ ਦੇ ਨਾਲ ਚਲਾ ਗਿਆ ਸੀ। ਘੋੜਿਆਂ ਦੇ ਦਾ ਮਾਲਕ ਉੱਥੇ ਬੈਠਾ ਹੈ, ਉੱਥੇ ਦੇ ਮਜ਼ਦੂਰ ਉੱਥੇ ਕੰਮ ਕਰਨ ਜਾਂਦੇ ਨੇ। ਇੱਕ ਵਾਰ ਦੀ ਯਾਤਰਾ ਲਈ ਦੋ ਤੋਂ ਤਿੰਨ ਸੌ ਰੁਪਏ ਕਮਾਉਂਦੇ ਨੇ। ਜਦੋਂ ਕਿ ਚੜ੍ਹਾਈ ਤੇ ਜਾ ਰਹੇ ਸੀ ਇਹ ਘਟਨਾ ਵਾਪਰੀ। ਆਦਿਲ ਦੇ ਪਿਤਾ ਨੇ ਜਿਹੜੀ ਹੈ ਇਹ ਸਾਰੀ ਗੱਲ ਦੱਸੀ ਹੈ ਕਿ ਉਹ ਘਟਨਾ ਕਦੋਂ ਹੋਈ ਤੇ ਕਿਵੇਂ ਵਾਪਰੀ। ਦੱਸ ਦਈਏ ਕਿ ਆਦਿਲ ਹੁਸੈਨ ਹੈ ਜਿਹੜਾ ਇਹ ਇੱਕ ਦਿਨ ਦੇ ਵਿੱਚ ਜਿਹੜਾ ਬਹੁਤ ਘੱਟ ਕਮਾਈ ਕਰਦਾ ਸੀ, ਕਿਉਂਕਿ ਘੋੜਸਵਾਰੀ ਦਾ ਕੰਮ ਕਰਦਾ ਸੀ। ਜਿਹੜੇ ਵੀ ਸੈਲਾਨੀ ਉੱਥੇ ਜਾਂਦੇ ਸੀ, ਉਹਨਾਂ ਨੂੰ ਘੋੜੇ ਤੇ ਬਿਠਾ ਕੇ ਜਿਹੜਾ ਉਹ ਪੂਰਾ ਏਰੀਆ ਘੁਮਾਉਂਦਾ ਸੀ, ਤਾਂ ਉਹਨਾਂ ਨਾਲ ਇੱਕ ਦਿਲੀ ਸਾਂਝ ਬਣੀ ਹੋਈ ਸੀ। ਤਾਂ ਉਸ ਦੇ ਵੱਲੋਂ ਅਖੀਰੀ ਟਾਈਮ ਦੇ ਵਿੱਚ ਕਿਹਾ ਜਾਂਦਾ ਹੈ ਕਿ ਇਹ ਜਿਹੜੇ ਸੈਲਾਨੀ ਜਿਨ੍ਹਾਂ ਨੂੰ ਤੁਸੀਂ ਮਾਰ ਰਹੇ ਹੋ, ਇਹ ਸਾਡੇ ਮਹਿਮਾਨ ਨੇ, ਤੁਸੀਂ ਇਹਨਾਂ ਨੂੰ ਕੁਝ ਨਾ ਕਹੋ। ਆਖਿਰ ਜਦੋਂ ਉਸ ਦੇ ਵੱਲੋਂ ਇਹ ਗੱਲ ਆਖੀ ਜਾਂਦੀ ਆ ਤਾਂ ਅੱਤਵਾਦੀਆਂ ਦੇ ਵੱਲੋਂ ਉਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਂਦਾ, ਤਾਂ ਉਹਨਾਂ ਦੇ ਵੱਲੋਂ ਆਦਿਲ ਹੁਸੈਨ ਨੂੰ ਵੀ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ।